ਹੈਲੋ ਸਟੂਡੈਂਟਸ, ਅੱਜ ਆਪਾਂ ਨੌਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਨੰਬਰ ਤਿੰਨ ਹੱਲ ਕਰਾਂਗੇ, ਜਿਹੜੀ ਕਿ ਗਤੀ ਵਾਲੇ ਪਾਠ ਵਿੱਚੋਂ ਹੈ। ਇਸ ਦੇ ਕੋਲ ਪੰਦਰਾਂ ਐਮਸੀਕਿਊ ਨੇ। ਆਓ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ, ਜੇਕਰ ਕੋਈ ਵਸਤੂ ਇੱਕ ਗੋਲਾਕਾਰ ਮਾਰਗ ਵਿੱਚ ਨਿਯੰਤਰਿਤ ਗਤੀ ਨਾਲ ਅੱਗੇ ਵਧ ਰਹੀ ਹੈ ਤਾਂ ਇਹਨਾਂ ਵਿੱਚੋਂ ਕਿਹੜਾ ਸੱਚ ਹੈ? ਦੇਖੋ ਬੇਟੇ, ਜਿਵੇਂ ਚਿੱਤਰ ਦੇ ਵਿੱਚ ਇੱਕ ਵਸਤੂ ਗੋਲਾਕਾਰ ਗਤੀ 'ਚ ਲਗਾਤਾਰ ਅੱਗੇ ਵਧ ਰਹੀ ਹੈ, ਤਾਂ ਆਪਸ਼ਨ ਹੈਗੇ ਨੇ ਆਪਣੇ ਕੋਲ: ਵਸਤੂ ਦਾ ਵੇਗ ਸਥਿਰ ਹੈ, ਵਸਤੂ ਤੇਜ਼ ਨਹੀਂ ਹੋ ਰਹੀ ਹੈ, ਵਸਤੂ ਦੀ ਦਿਸ਼ਾ ਬਦਲ ਰਹੀ ਹੈ, ਵਸਤੂ ਦਾ ਵਿਸਥਾਪਨ ਜ਼ੀਰੋ ਹੈ। ਤੇ ਸਹੀ ਉੱਤਰ ਆਏਗਾ ਵਸਤੂ ਦੀ ਦਿਸ਼ਾ ਬਦਲ ਰਹੀ ਹੈ। ਜਦੋਂ ਕੋਈ ਵਸਤੂ ਗੋਲਾਕਾਰ ਪਾਥ ਦੇ ਵਿੱਚ ਗਤੀ ਕਰਦੀ ਹੈ ਤੇ ਉਹਦੀ ਜਿਹੜੀ ਦਿਸ਼ਾ ਹੈ ਉਹ ਲਗਾਤਾਰ ਬਦਲਦੀ ਰਹਿੰਦੀ ਹੈ। ਦੂਸਰਾ ਪ੍ਰਸ਼ਨ, ਜੇਕਰ ਕਿਸੇ ਵਸਤੂ ਦਾ ਵੇਗ ਸਮਾਂ ਗ੍ਰਾਫ ਮੂਲ ਵਿੱਚੋਂ ਲੰਘਣ ਵਾਲੀ ਇੱਕ ਸਿੱਧੀ ਰੇਖਾ ਹੈ ਤਾਂ ਵਸਤੂ ਦੀ ਗਤੀ ਕਿਸ ਕਿਸਮ ਦੀ ਹੈ? ਦੇਖੋ ਬੇਟੇ, ਆਪਣੇ ਕੋਲ ਉਹ ਕਹਿ ਰਹੇ ਨੇ ਕਿ ਜਿਹੜਾ ਵੇਗ ਸਮਾਂ ਗ੍ਰਾਫ ਹੈ, ਇੱਕ ਪਾਸੇ ਵੇਗ ਹੈ, ਇੱਕ ਪਾਸੇ ਸਮਾਂ ਹੈ, ਤੇ ਜਿਹੜਾ ਇਹ ਵੇਗ ਸਮਾਂ ਗ੍ਰਾਫ ਹੈ ਇਹ ਓਰੀਜਨ ਦੇ ਵਿੱਚੋਂ ਇੱਕ ਸਿੱਧੀ ਲਾਈਨ ਐਵੇਂ ਪਾਸ ਕਰ ਰਹੀ ਹੈ। ਤਾਂ ਆਪਣਾ ਆਪਸ਼ਨ ਹੈਗੇ ਨੇ ਸਥਿਰ ਵੇਗ ਹੈ, ਤੀਸਰਾ ਪ੍ਰਸ਼ਨ, ਇੱਕ ਸਾਈਕਲ ਸਵਾਰ ਤੀਹ ਮੀਟਰ ਉੱਤਰ ਵੱਲ ਅਤੇ ਫਿਰ ਚਾਲੀ ਮੀਟਰ ਪੂਰਬ ਵੱਲ ਜਾਂਦਾ ਹੈ ਤੇ ਵਿਸਥਾਪਨ ਕਿੰਨਾ ਹੋਏਗਾ? ਦੇਖੋ ਬੇਟੇ, ਮੰਨ ਲਓ ਆਪਣੇ ਕੋਲ ਡਾਇਰੈਕਸ਼ਨਸ ਨੇ, ਇਹ ਨਾਰਥ ਹੈ, ਇਹ ਸਾਊਥ ਹੈ, ਇਹ ਆਪਣੇ ਕੋਲ ਬਣ ਜਾਏਗੀ ਈਸਟ, ਇਹ ਵੈਸਟ। ਹੁਣ ਕੁਐਸਚਨ ਦੇ ਵਿੱਚ ਪਹਿਲਾਂ ਦਿੱਤਾ ਹੈ ਕਿ ਤੀਹ ਮੀਟਰ ਉੱਤਰ ਵੱਲ, ਜਦੋਂ ਕੋਈ ਤੀਹ ਮੀਟਰ ਉੱਤਰ ਵੱਲ ਜਾਏਗਾ, ਉਸ ਤੋਂ ਬਾਅਦ ਚਾਲੀ ਮੀਟਰ ਪੂਰਬ ਵੱਲ, ਤੇ ਆਪਾਂ ਇਸ ਦਾ ਵਿਸਥਾਪਨ ਪਤਾ ਕਰਨਾ ਹੈ। ਤੇ ਇਹ ਵਿਸਥਾਪਨ ਬਣੇਗਾ ਆਪਣੇ ਕੋਲ, ਇਹ ਇੱਕ ਟ੍ਰਾਇੰਗਲ ਬਣ ਜਾਏਗੀ ਤੇ ਇਹਦਾ ਜਿਹੜਾ ਡਾਇਗੋਨਲ ਹੈ ਇਹ ਇੱਕ ਟ੍ਰਾਇੰਗਲ ਬਣ ਜਾਏਗੀ, ਤੇ ਜਿਹੜਾ ਇਹਦਾ ਕਰਨ ਹੈ ਉਹ ਵਿਸਥਾਪਨ ਦੱਸੇਗਾ। ਤੇ ਇੱਥੇ ਪਾਈਥਾਗੋਰਸ ਦਾ ਆਪਾਂ ਫਾਰਮੂਲਾ ਲਗਾ ਕੇ ਇਹਦਾ ਵਿਸਥਾਪਨ ਕੱਢ ਸਕਦੇ ਹਾਂ ਤੇ ਉਹ ਆਏਗਾ ਆਪਣੇ ਕੋਲ ਪੰਜਾਹ ਮੀਟਰ, ਤੇ ਆਪਣਾ ਸਹੀ ਉੱਤਰ ਆ ਜਾਏਗਾ ਪਹਿਲਾ। ਚੌਥਾ ਪ੍ਰਸ਼ਨ, ਭੌਤਿਕ ਮਾਤਰਾਵਾਂ ਦੇ ਨਿਮਨਲਿਖਤ ਜੋੜਿਆਂ ਵਿੱਚੋਂ ਕਿਸ ਦੀ ਇਕਾਈ ਇੱਕੋ ਜਿਹੀ ਹੋ ਸਕਦੀ ਹੈ? ਵਿਸਥਾਪਨ ਤੇ ਵੇਗ ਨਹੀਂ, ਵਿਸਥਾਪਨ ਦੀ ਮੀਟਰ ਹੁੰਦੀ ਹੈ, ਵੇਗ ਦੀ ਮੀਟਰ ਪ੍ਰਤੀ ਸੈਕਿੰਡ ਹੁੰਦੀ ਹੈ। ਦੂਰੀ ਅਤੇ ਵੇਗ, ਹਾਂ, ਦੂਰੀ ਦੀ ਵੀ ਮੀਟਰ ਪ੍ਰਤੀ ਸੈਕਿੰਡ ਹੁੰਦੀ ਹੈ, ਵੇਗ ਦੀ ਵੀ ਪ੍ਰਤੀ ਮੀਟਰ ਪ੍ਰਤੀ ਸੈਕਿੰਡ ਹੁੰਦੀ ਹੈ। ਇਹਨਾਂ ਦੋਨਾਂ ਦੀ ਜਿਹੜੀ ਇਕਾਈ ਹੈ ਉਹ ਸੇਮ ਹੋਏਗੀ, ਇੱਕੋ ਵਰਗੀ ਹੋਏਗੀ, ਤੇ ਆਪਣਾ ਦੂਸਰਾ ਆਨਸਰ ਸਹੀ ਆ ਜਾਏਗਾ। ਤੀਸਰਾ ਚੈੱਕ ਕਰ ਲੈਂਦੇ ਹਾਂ, ਵਿਸਥਾਪਨ ਅਤੇ ਦੂਰੀ। ਵਿਸਥਾਪਨ ਦੀ ਮੀਟਰ ਹੁੰਦੀ ਹੈ ਤੇ ਦੂਰੀ ਦੀ ਮੀਟਰ ਪ੍ਰਤੀ ਸੈਕਿੰਡ। ਵੇਗ ਅਤੇ ਪ੍ਰਵੇਗ, ਵੇਗ ਦੀ ਮੀਟਰ ਪ੍ਰਤੀ ਸੈਕਿੰਡ ਹੁੰਦੀ ਹੈ ਤੇ ਪ੍ਰਵੇਗ ਦੀ ਮੀਟਰ ਪ੍ਰਤੀ ਵਰਗ ਸੈਕਿੰਡ ਹੁੰਦੀ ਹੈ, ਇਸ ਲਈ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ।
ਪੰਜਵਾਂ, ਇੱਕ ਸੈਟੇਲਾਈਟ ਇੱਕ ਗੋਲਾਕਾਰ ਮਾਰਗ ਵਿੱਚ ਧਰਤੀ ਦੇ ਦੁਆਲੇ ਘੁੰਮਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਸ਼ਕਤੀ ਇਸ ਨੂੰ ਔਰਬਿਟ ਵਿੱਚ ਰੱਖਦੀਆਂ ਹਨ? ਗੁਰੂਤਾਕਰਸ਼ਣ ਬਲ, ਸੈਂਟਰੀਪੀਟਲ ਫੋਰਸ, ਰਗੜ ਬਲ, ਸੈਂਟਰੀਫਿਊਗਲ ਫੋਰਸ। ਤੇ ਸਹੀ ਉੱਤਰ ਹੈ ਪਹਿਲਾ, ਗੁਰੂਤਾਕਰਸ਼ਣ ਬਲ ਕਾਰਨ ਹੀ ਸੈਟੇਲਾਈਟ ਧਰਤੀ ਦੇ ਆਲੇ ਦੁਆਲੇ ਚੱਕਰ ਲਗਾਏਗਾ। ਛੇਵਾਂ ਪ੍ਰਸ਼ਨ, ਧਰਤੀ ਦੀ ਸਤ੍ਹਾ ਤੇ ਪ੍ਰਵੇਗ ਦਾ ਅਨੁਮਾਨਿਤ ਮੁੱਲ ਕੀ ਹੈ? ਦਸ ਪੁਆਇੰਟ ਜ਼ੀਰੋ ਮੀਟਰ ਪ੍ਰਤੀ ਵਰਗ ਸੈਕਿੰਡ, ਅੱਠ ਪੁਆਇੰਟ ਨੌਂ ਮੀਟਰ ਪ੍ਰਤੀ ਵਰਗ ਸੈਕਿੰਡ, ਨੌਂ ਪੁਆਇੰਟ ਅੱਠ ਮੀਟਰ ਪ੍ਰਤੀ ਵਰਗ ਸੈਕਿੰਡ, ਦਸ ਪੁਆਇੰਟ ਅੱਠ ਮੀਟਰ ਪ੍ਰਤੀ ਵਰਗ ਸੈਕਿੰਡ। ਤੇ ਸਹੀ ਉੱਤਰ ਹੈ ਆਪਣੇ ਕੋਲ ਨੌਂ ਪੁਆਇੰਟ ਅੱਠ ਪ੍ਰਤੀ ਵਰਗ ਸੈਕਿੰਡ। ਸੱਤਵਾਂ ਪ੍ਰਸ਼ਨ, ਜੇਕਰ ਕੋਈ ਵਸਤੂ ਸੁਤੰਤਰ ਡਿੱਗਦੀ ਹੈ ਤਾਂ ਇਸ ਦੇ ਡਿੱਗਣ ਨਾਲ ਉਸ ਦੇ ਪ੍ਰਵੇਗ ਦਾ ਕੀ ਹੁੰਦਾ ਹੈ? ਇਹ ਵਧਦਾ ਹੈ, ਇਹ ਘਟਦਾ ਹੈ, ਇਹ ਸਥਿਰ ਰਹਿੰਦਾ ਹੈ, ਇਹ ਜ਼ੀਰੋ ਬਣ ਜਾਂਦਾ ਹੈ। ਬੇਟੇ, ਆਪਣਾ ਸਹੀ ਉੱਤਰ ਆ ਜਾਏਗਾ ਤੀਸਰਾ, ਇਹ ਸਥਿਰ ਰਹਿੰਦਾ ਹੈ। ਜਿੰਨਾ ਗੁਰੂਤਾ ਪ੍ਰਵੇਗ ਹੋਏਗਾ ਹਮੇਸ਼ਾ ਓਨਾ ਹੀ ਰਹੇਗਾ। ਅੱਠਵਾਂ ਪ੍ਰਸ਼ਨ, ਹੇਠ ਦਿੱਤੇ ਗ੍ਰਾਫਾਂ ਵਿੱਚੋਂ ਕਿਹੜਾ ਇੱਕ ਵਸਤੂ ਨੂੰ ਨਿਯੰਤਰ ਵੇਗ ਨਾਲ ਗਤੀ ਦਰਸਾਉਂਦਾ ਹੈ? ਇੱਕ ਵੇਗ ਸਮਾਂ ਗ੍ਰਾਫ ਉੱਤੇ ਸਿੱਧੀ ਲੇਟਵੀਂ ਰੇਖਾ। ਆਪਣੇ ਕੋਲ ਬੇਟੇ ਵੇਗ ਸਮਾਂ ਗ੍ਰਾਫ ਹੈ, ਇੱਕ ਪਾਸੇ ਵੇਗ ਆ ਜਾਏਗਾ, ਇੱਕ ਪਾਸੇ ਸਮਾਂ ਟਾਈਮ। ਪਹਿਲਾ ਦੇ ਰੱਖਿਆ ਵੇਗ ਸਮਾਂ ਗ੍ਰਾਫ ਤੇ ਇੱਕ ਲੇਟਵੀਂ ਸਿੱਧੀ ਰੇਖਾ। ਦੂਸਰਾ ਸਥਿਤੀ ਸਮਾਂ ਗ੍ਰਾਫ ਤੇ ਉਹਨਾਂ ਪੁੱਛਿਆ ਨਿਯੰਤਰਿਤ ਵੇਗ ਨਾਲ ਜਿਹੜੀ ਵਸਤੂ ਹੈ ਉਹ ਇੱਕ ਨਿਯੰਤਰਿਤ ਵੇਗ ਨਾਲ, ਮਤਲਬ ਕਾਂਸਟੈਂਟ ਵੇਗ ਨਾਲ ਗਤੀ ਕਰ ਰਹੀ ਹੈ, ਤੇ ਇਹ ਆਨਸਰ ਹੀ ਸਹੀ, ਪਹਿਲਾ ਹੀ ਸਹੀ ਆ ਜਾਏਗਾ ਆਪਣੇ ਕੋਲ। ਦੂਸਰੇ ਆਪਸ਼ਨ ਨੂੰ ਪੜ੍ਹਨ ਦੀ ਲੋੜ ਹੀ ਨਹੀਂ ਆਪਣੇ ਕੋਲ। ਇੱਕ ਉਹਨਾਂ ਪੁੱਛਿਆ ਸੀ, ਸਹੀ ਪੁੱਛਣਾ ਸੀ, ਸਹੀ ਪਹਿਲਾਂ ਆ ਗਿਆ। ਨੌਵਾਂ ਪ੍ਰਸ਼ਨ, ਇੱਕ ਵੇਗ ਸਮੇਂ ਦੇ ਗ੍ਰਾਫ ਦੇ ਅਧੀਨ ਖੇਤਰ ਦਰਸਾਉਂਦਾ ਹੈ। ਤੇ ਜਿਹੜਾ ਵੇਗ ਸਮੇਂ ਦੇ ਅਧੀਨ ਜਿਹੜਾ ਗ੍ਰਾਫ ਹੈ ਉਹਦੇ ਜਿਹੜਾ ਜੇ ਆਪਣੇ ਕੋਲ ਜਿਵੇਂ ਬਣਿਆ ਹੈ ਤੇ ਇਹਦੇ ਵਿੱਚ ਜਿਹੜਾ ਖੇਤਰ ਹੋਏਗਾ ਉਹ ਡਿਸਪਲੇਸਮੈਂਟ ਨੂੰ ਦਰਸਾਉਂਦਾ ਹੈ, ਤੇ ਆਪਾਂ ਕੀ ਕਵਾਂਗੇ? ਵਿਸਥਾਪਨ। ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ, ਵਿਸਥਾਪਨ। ਦਸਵਾਂ ਪ੍ਰਸ਼ਨ, ਜੇਕਰ ਸਥਿਤੀ ਸਮੇਂ ਦੇ ਦਾ ਗ੍ਰਾਫ ਇੱਕ ਸਿੱਧੀ ਰੇਖਾ ਹੈ ਜੋ ਸਮੇਂ ਧੁਰੇ ਦੇ ਸਮਾਂਤਰ ਹੈ। ਦੇਖੋ ਆਪਾਂ ਗ੍ਰਾਫ ਡਰਾ ਕਰ ਲੈਂਦੇ ਹਾਂ। ਇਹ ਆਪਣੇ ਕੋਲ ਹੈਗਾ ਸਥਿਤੀ, ਇੱਕ ਪਾਸੇ ਡਿਸਪਲੇਸਮੈਂਟ ਤੇ ਇੱਕ ਪਾਸੇ ਟਾਈਮ। ਇਹ ਸਿੱਧੀ ਰੇਖਾ ਹੈ ਜਿਹੜੀ ਟਾਈਮ ਦੇ ਕੀ ਹੈ? ਸਮਾਂਤਰ ਹੈ। ਇਹ ਵਸਤੂ ਦੀ ਗਤੀ ਬਾਰੇ ਕੀ ਸੰਕੇਤ ਦਿੰਦਾ ਹੈ? ਦੇਖੋ ਜਿਵੇਂ ਜਿਵੇਂ ਸਮਾਂ ਬੀਤ ਰਿਹਾ ਹੈ ਜਿਹੜੀ ਵਿਸਥਾਪਨ ਹੈ ਉਹ ਨਹੀਂ ਵਧ ਰਿਹਾ। ਵਸਤੂ ਤੇਜ਼ ਹੋ ਰਹੀ ਹੈ, ਵਸਤੂ ਨਿਯੰਤਰਿਤ ਵੇਗ ਨਾਲ ਅੱਗੇ ਵਧ ਰਹੀ ਹੈ, ਵਸਤੂ ਆਰਾਮ ਤੇ ਹੈ, ਵਸਤੂ ਪ੍ਰਵੇਗ ਘਟ ਰਿਹਾ ਹੈ। ਤੇ ਇਹ ਆਏਗਾ ਤੀਸਰਾ, ਵਸਤੂ ਆਰਾਮ ਤੇ ਹੈ।
ਗਿਆਰ੍ਹਵਾਂ ਪ੍ਰਸ਼ਨ, ਸਥਿਤੀ ਸਮੇਂ ਗ੍ਰਾਫ ਦੀ ਢਲਾਨ ਕੀ ਦਰਸਾਉਂਦੀ ਹੈ? ਜਿਹੜਾ ਸਥਿਤੀ ਸਮੇਂ ਦਾ ਗ੍ਰਾਫ ਹੁੰਦਾ ਹੈ, ਇਸ ਦੀ ਢਲਾਨ, ਮੰਨ ਲਓ ਇਹਨੂੰ ਆਪਾਂ ਨੀਚੇ ਨੂੰ ਲੈ ਕੇ ਆਵਾਂਗੇ, ਜਿਹੜੀ ਢਲਾਨ ਬਣੇਗੀ ਉਹ ਕੀ ਦਰਸਾਵੇਗੀ? ਤੇ ਉਹ ਆਪਾਂ ਨੂੰ ਦਰਸਾਉਂਦੀ ਹੈ ਵੇਗ ਨੂੰ। ਜਿਹੜੀ ਸਥਿਤੀ ਸਮੇਂ ਦੀ ਢਲਾਨ ਹੁੰਦੀ ਹੈ, ਸਲੋਪ ਹੁੰਦੀ ਹੈ, ਉਹ ਵੇਗ ਨੂੰ ਦਰਸਾਉਂਦੀ ਹੈ। ਪ੍ਰਵੇਗ ਬਾਰੇ ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਸਹੀ ਹੈ? ਪ੍ਰਵੇਗ ਹਮੇਸ਼ਾ ਸਕਾਰਾਤਮਕ ਹੁੰਦਾ ਹੈ, ਪੋਜ਼ਿਟਿਵ। ਪ੍ਰਵੇਗ ਇੱਕ ਸਕੇਲਰ ਮਾਤਰਾ ਹੈ। ਪ੍ਰਵੇਗ ਸਕਾਰਾਤਮਕ, ਨਕਾਰਾਤਮਕ ਜਾਂ ਜ਼ੀਰੋ ਹੋ ਸਕਦਾ ਹੈ। ਤੀਸਰਾ ਆਨਸਰ ਸਹੀ ਹੈਗਾ, ਜਿਹੜਾ ਪ੍ਰਵੇਗ ਹੈ ਇਹ ਪੋਜ਼ਿਟਿਵ, ਨੈਗੇਟਿਵ ਤੇ ਜ਼ੀਰੋ ਤਿੰਨੋਂ ਹੋ ਸਕਦਾ ਹੈ। ਹੇਠ ਦਿੱਤੇ ਸਮੀਕਰਨਾਂ ਵਿੱਚੋਂ ਕਿਹੜੀ ਗਤੀ ਦੀ ਦੂਜੀ ਸਮੀਕਰਨ ਨੂੰ ਦਰਸਾਉਂਦੀ ਹੈ? ਦੇਖੋ ਬੇਟੇ, ਜਿਹੜੀ v U at, ਇਹ ਪਹਿਲੀ ਸਮੀਕਰਨ ਹੁੰਦੀ ਹੈ, s ਬਰਾਬਰ ut ਇੱਕ ਬਟਾ ਦੋ at square ਇਹ ਦੂਸਰੀ ਸਮੀਕਰਨ ਹੈ। ਤੇ ਆਪਣਾ ਸਹੀ ਉੱਤਰ ਆਏਗਾ ਦੂਸਰੀ ਆਪਸ਼ਨ। ਜਿਹੜਾ ਤੀਸਰਾ ਹੈ, ਇਹ ਤੀਸਰੀ ਸਮੀਕਰਨ ਹੈ। ਚੌਦਵਾਂ ਪ੍ਰਸ਼ਨ, ਇੱਕ ਵੇਗ ਸਮਾਂ ਗ੍ਰਾਫ ਦੀ ਢਲਾਨ ਇਹ ਦਿੰਦੀ ਹੈ। ਜਿਹੜਾ ਆਪਣੇ ਕੋਲ ਵੇਗ ਸਮਾਂ ਗ੍ਰਾਫ ਹੈ, ਜਿਹੜਾ ਵੇਗ ਸਮਾਂ ਗ੍ਰਾਫ ਹੈ, ਇਹਦੀ ਜਿਹੜੀ ਢਲਾਨ ਹੈ ਉਹ ਆਪਾਂ ਨੂੰ ਪ੍ਰਵੇਗ ਬਾਰੇ ਦੱਸਦੀ ਹੈ। ਤੇ ਆਪਣਾ ਸਹੀ ਉੱਤਰ ਆ ਜਾਏਗਾ ਤੀਸਰਾ। ਇੱਕ ਵਿਦਿਆਰਥੀ ਕਾਰ ਦੀ ਗਤੀ ਦੀ ਗਣਨਾ ਕਰਨ ਲਈ ਇੱਕ ਗਣਿਤਕ ਸਮੀਕਰਨ ਦੀ ਵਰਤੋਂ ਕਰ ਰਿਹਾ ਹੈ। ਜੇਕਰ ਸਫ਼ਰ ਕੀਤੀ ਦੂਰੀ ਸੌ ਮੀਟਰ ਹੈ ਅਤੇ ਸਮਾਂ ਵੀਹ ਸੈਕਿੰਡ ਹੈ, ਤੇ ਉਹ ਕਿਸ ਸਮੀਕਰਨ ਦੀ ਵਰਤੋਂ ਉਸ ਨੂੰ ਕਿਸ ਸਮੀਕਰਨ ਦੀ ਵਰਤੋਂ ਕਰਨੀ ਚਾਹੀਦੀ ਹੈ? ਦੇਖੋ, ਉਸਨੇ ਗਤੀ ਕੱਢਣੀ ਹੈ ਤੇ ਗਤੀ ਦਾ ਫਾਰਮੂਲਾ ਹੁੰਦਾ, ਗਤੀ ਬਰਾਬਰ ਹੁੰਦਾ ਦੂਰੀ ਬਟਾ ਸਮਾਂ। ਤੇ ਆਪਣੇ ਕੋਲ ਆਨਸਰ ਆ ਜਾਏਗਾ ਦੂਸਰਾ ਸਹੀ, ਗਤੀ ਬਰਾਬਰ ਦੂਰੀ ਭਾਗ ਸਮਾਂ। ਤੇ ਇਹ ਸੀ ਬੇਟੇ ਆਪਣੇ ਅੱਜ ਦੇ ਪੰਦਰਾਂ ਪ੍ਰਸ਼ਨ।